ਆ ਮੈਂ ਤੁਹਾਡਾ ਹੀ ਦੀਪਕ ਤੇ ਕੀ ਹਾਸਾ ਹੋਇਆ ਜੀ ਤੁਹਾਡੇ ਨਾਲ ਭਾਜੀ ਇਕੱਲਾ ਬੰਦਾ ਆਇਆ ਮੇਰੇ ਕੋਲੇ ਥੈਲਾ ਰੱਖਿਆ ਜਿਵੇਂ ਬਿਗ ਬੈਂਡ ਦੀ ਮਠਾਈ ਵਰਗਾ ਥੈਲਾ ਸੀਗਾ ਚੋੜਾ ਜਾਂ ਛੋਟੇ ਸਾਈਜ਼ ਦਾ ਤੇ ਮੈਨੂੰ ਕਹਿੰਦਾ ਗੱਲੇ ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਿਹਾ ਤੂੰ ਹੈ ਕੋਣਾ ਬਕਾਇਆ ਕਿਉਂ ਮਾਰਦਾ ਪਿਆ ਕਹਿੰਦਾ ਤੂੰ ਪੈਸੇ ਕੱਢ ਮੈਂ ਕਿਹਾ ਹੁਣ ਤੂੰ ਗਾਲ ਘੱਟ ਦੀ ਪੈਸੇ ਤਾਂ ਨਹੀਂ ਮੈਂ ਦਿੰਦਾ ਜੋ ਮਰਜ਼ੀ ਕਰ ਲੈ ਉਹਨੇ ਫਾਇਰ ਚਲਾਈ ਉਹ ਖਾਲੀ ਨਿਕਲਿਆ ਇੱਕ ਫਾਇਰ ਫਿਰ ਉਹਨੇ ਦੂਜੀ ਫਾਇਰ ਮਾਰੀ ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ ਬਾਹ ਦੇ ਕੋਲੋਂ ਪਿੱਛੇ ਵੱਜੀ ਤੇ ਤੀਜਾ ਮਾਰਨ ਲੱਗਾ ਮੈਂ ਬੰਦੂਕ ਫੜ ਲਈ ਹੁੰਦੀ ਟੇਢੀ ਕਰਤੀ ਜਿਹੜੇ ਮੇਰੇ ਵੀ ਨਾ ਵੱਜੇ ਨਾ ਹੁੰਦਾ ਕੋਈ ਨੁਕਸਾਨ ਹੋਵੇ ਤੇ ਫਿਰ ਮੈਂ ਸਾਹਲ ਮੁੰਡਾ ਹੈਗਾ ਸਪੇਅਰ ਫੜਦਾ ਉਹਨੂੰ ਆਵਾਜ਼ ਮਾਰੀ ਮੈਂ ਕਿਹਾ ਸਾਹਲ ਫੜੀ ਹੋਏ ਭੱਜਦਾ ਪਿਆ ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ ਕਿੰਨੇ ਜਣੇ ਸੀ ਟੋਟਲ ਇਹ ਤਿੰਨ ਜਣੇ ਇਕੱਲਾ ਬੰਦਾ ਆਇਆ ਸੀ ਮੇਰੇ ਕੋਲ ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ ਕੱਪੜੇ ਦਾ ਵੀ ਹੈ ਤੇ ਕਿ ਜਦੋਂ ਤੁਸੀਂ ਉਹ ਦੁਕਾਨ ਤੇ ਆਏ ਤੁਸੀਂ ਇਕੱਲੇ ਸੀਗੇ ਮੈਂ ਕਿੱਲੇ ਸੀਗਾ ਜੀ ਸਟੇਟ ਬੈਕ ਵੀ ਤੁਹਾਡੇ ਕੋਲ ਕਿਹਾ ਜਾਂਦੀ ਐ ਏਜੰਸੀ ਐ ਜੀ ਤੁਹਾਨੂੰ ਕੈਸ਼ ਹੁੰਦਾ ਇੱਥੇ ਅੱਜ 34000 ਰੁਪਏ ਆ ਸੀਗਾ ਮੇਰੇ ਕੋਲ ਤੇ ਤੁਹਾਨੂੰ ਜੋ ਟਾਰਗੇਟ ਜੋ ਕੀਤਾ ਪਹਿਲਾਂ ਕੋਈ ਜਾਣ ਨਹੀਂ ਹੁੰਦਾ ਪਹਿਲਾਂ ਆਉਂਦੇ ਤੁਹਾਡੇ ਕੋਲ ਪਾਜੀ ਗਾਗ ਤਾਂ ਹੁਣ ਆਂਦੇ ਰਹਿੰਦਾ ਕੋਈ ਜਮਾ ਕਰਾਣ ਵੀ ਆਂਦਾ ਕੋਈ ਘੜਾਣ ਵੀ ਆਂਦਾ ਤੇ ਲੁੱਟ ਕਰਕੇ ਕੀ ਕੀਵੇਂ ਨਹੀਂ ਬੱਚਤ ਹੋ ਗਈ ਮੈਂ ਦਿੱਤਾ ਨਹੀਂ ਕੁਛ ਵੀ ਮੈਂ ਕਿਹਾ ਤੂੰ ਫਾਇਰ ਮਾਰ ਲੈ ਪੈਸੇ ਤਾਂ ਨਹੀਂ ਮੈਂ ਦਿੰਦਾ ਸਿਰਫ ਫਾਇਰ ਉਹਨੇ ਕੀਤਾ ਉਹ ਕਿੱਥੇ ਵਜਿਆ ਜਾਂ ਕੀ ਉਹ ਇੱਥੋਂ ਦੀ نیچے ਵਜਿਆ ਕਿੱਥੇ ਵਜਿਆ ਵਜਿਆ ਲੱਭਿਆ ਨਹੀਂ ਤੇ ਪੁਲਿਸ ਆਈ ਸੀ ਤੁਹਾਡੇ ਕੋਲ ਪੁਲਿਸ ਆਈ ਸੀ ਕੀ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ ਸਿੱਕਾ ਮਿਲਿਆ ਨਹੀਂ ਕਹਿੰਦੇ ਇਹ ਪਟਾਕੇ ਹੌਲੀ ਫਾਇਰ ਆ ਦੇਖੀ ਸ਼ਾਂਸ਼ਰ ਦੇ ਕੋਈ ਹੋਰ ਮਗਰ ਕੱਪੜੇ ਬਣੇ ਮੇਰਾ ਕੱਪੜੇ ਦਾ ਵੀ ਕੰਮ ਹੈ ਤੇ ਗਾਹਕ ਸੇਵਾ ਕਿੰਨੀ ਮੰਗ ਮੰਗ ਕੇ ਆ ਜੀ ਕੀ ਆ ਜਿਹੜੇ ਮੂਹ ਬਣ ਕੇ ਆਪਾਂ ਨੰਗਦੇ ਆ ਸਾਰੇ ਜਣੇ ਇਹ ਕਿਉਂ ਬਣਿਆ ਜਾਂਦਾ ਇਹਨਾਂ ਨੂੰ ਰੋਕਿਆ ਜਾਵੇ ਹੁਣ ਤਾਂ ਕਰੋਨਾ ਟਾਈਮ ਨਿਕਲ ਗਿਆ ਮਾਸਕ ਛੱਡੇਗੇ ਜਿਹੜਾ ਚਲਾਨ ਕੱਟਿਆ ਜਾਂਦਾ ਆਮ ਬੰਦੇ ਦਾ ਆਪਣਾ ਚਲਾਨ ਕੱਟਿਆ ਜਾਂਦਾ ਸਾਰੀ ਚੀਜ਼ ਆਪਣੇ ਕੋਲ ਹੀ ਹੁੰਦੀ ਆ ਇਹਨਾਂ ਦਾ ਕਿਉਂ ਨਹੀਂ ਕੱਟਿਆ ਜਾਂਦਾ ਸਾਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ ਮੂੰ ਤੇ ਤਿੰਨੇ ਜਣੇ ਕਪੜਾ ਵੰਨ ਕੇ ਇਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ ਨਹੀਂ ਇਹ ਜੜ ਗਏ ਸੇਖਾਲੇ ਚੌਂਕ ਦੇ ਵਿੱਚ ਕਪੜੇ ਦੀ ਦੁਕਾਨ ਆ ਤੇ ਐਸਬੀਆਈ ਵਾਲਾ ਇਹਨਾਂ ਦੇ ਪੈਸਿਆਂ ਦਾ ਲੈਣ ਦੇਣ 20000 ਤੋਂ ਥੱਲੇ ਇਹਨਾਂ ਕੋਲੇ ਵੀ ਜਮ੍ਹਾਂ ਕਰਾ ਦਿੰਦੇ ਆ ਜਿਹੜੇ ਅੱਗੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ ਇਹ ਅਜੇ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਆਕੇ ਜਿਵੇਂ ਕੋਈ ਪਟਾਕਾ ਟਾਈਪ ਪਿਸਤਲ ਹੁੰਦਾ ਉਹਦਾ ਕੋਈ ਪਟਾਕਾ ਪਾਇਆ ਜੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਵੱਸ ਸਕਦੀ ਸੀ ਕਿ ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਪਟਾਕੇ ਵਾਲਾ ਜਿਹੜਾ ਹੁੰਦਾ ਪਿਸਤਲ ਉਹ ਖਡਾਉਣਾ ਪਿਸਤਲ ਹੁੰਦਾ ਉਹਦੇ ਨਾਲ ਪਟਾਕਾ ਪਾਇਆ ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪੀਸਾ ਕਿ ਨਰਮੀਏ ਲੈ ਕੇ ਗਏ ਆ ਪੈਸਾ ਕੋਈ ਨਹੀਂ ਲੈ ਗਏ ਕੋਈ ਪੈਸਾ ਨਹੀਂ ਗਿਆ ਤੇ ਉਹ ਕੋਸ਼ਿਸ਼ ਇੱਕੋ ਹੀ ਬੰਦਾ ਆਇਆ ਸੀ ਅੰਦਰ ਇੱਕੋ ਇੱਕੋ ਨੇ ਇਹ ਜਿਹੜਾ ਪੈਦਲ ਸੀ ਮੋਟਰਸਾਈਕਲ ਤੇ ਪੈਦਲ ਸੀਗਾ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ ਦੋ ਮੁੰਡੇ ਹੋਰ ਨਾਲ ਸੀ ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਆ